ਤੇ ਛੇ ਤਰੀਕ ਨੂੰ, ਛੇ ਤਿੰਨ ਨੂੰ ਇੱਕ ਕਤਲ ਹੋਇਆ ਸੀਗਾ Gursewak singh ਦਾ। ਉਹ ਸਾਡੇ ਸਾਬਕਾ ਏਐਸਆਈ ਸੀ, ਉਹਦਾ ਬੇਟਾ ਸੀਗਾ। ਉਹਦਾ ਬ੍ਰਦਰ ਵੀ ਸਾਡੇ ਨਾਲ ਇੱਥੇ ਕਨਸਟੇਬਲ ਹੈਗਾ। ਉਹ ਅਹ, ਤਿੰਨ ਮੁਲ- ਮੁਲਜ਼ਮ ਸੀਗੇ ਉਹਦੇ 'ਚ। ਵਜ੍ਹਾ ਰੰਜਿਸ਼ ਇਹਨਾਂ ਦੀ ਇਹ ਸੀਗੀ ਕਿ ਉਹਦੀ ਕਜ਼ਨ ਸਿਸਟਰ, ਜਿਹੜੀ ਮਤਰੇਈ ਭੈਣ ਸੀਗੀ, ਉਹਦੇ ਨਾਲ ਕਿਤੇ ਛੇੜਛਾੜ ਕੀਤੀ ਸੀ ਅਤੇ ਗੁਰਸੇਵਕ ਨੇ ਅੱਜ ਤੋਂ ਪੰਜ ਛੇ ਸੱਤ ਮਹੀਨੇ ਪਹਿਲੇ ਇਹਦਾ ਮੂੰਹ ਕਾਲਾ ਕਰਕੇ ਸਾਰੇ ਪਿੰਡ 'ਚ ਘੁਮਾਇਆ ਸੀ ਅਤੇ ਇਸ ਤੋਂ ਬਾਅਦ ਇਹ ਰੰਜਿਸ਼ ਜਿਹੀ ਰੱਖਣ ਲੱਗ ਪਏ। ਤੇ ਇਹਦੇ 'ਚ ਜੇ ਅ, ਤਿੰਨ ਜਣਿਆਂ ਨੇ ਇਹਨਾਂ ਨੇ ਉੱਦਣ ਦੋ ਵੈਪਨ ਸੀਗੇ ਇਹਨਾਂ ਕੋਲ, ਇੱਕ ਪੰਪ ਐਕਸ਼ਨ ਅਤੇ ਇੱਕ ਥਰਟੀ ਪੁਆਇੰਟ ਸਿਕਸ ਜਿਹੜੀ ਹੈ ਬੋਲਟ ਐਕਸ਼ਨ ਰਾਈਫਲ ਸੀਗੀ। ਇਹ ਦੋਨੋਂ ਵੈਪਨ ਉਹ ਸੀਗੇ ਜਿਹੜੇ ਗਨ ਹਾਊਸ ਤੋਂ ਚੋਰੀ ਹੋਏ ਸੀ। ਉਹ ਅੰਗਰੇਜ਼ ਸਿੰਘ ਨੇ ਇਹਨਾਂ ਨੂੰ ਵੇਚੇ ਸੀਗੇ ਦਸ ਹਜ਼ਾਰ ਦਾ, ਔਰ ਇਹ ਦੋ ਵੈਪਨ ਲੈ ਲਏ ਸੀ ਇਹਨਾਂ ਨੇ, ਉਹਦੇ ਨਾਲ ਇਹ ਵਾਰਦਾਤ ਕੀਤੀ। ਉਹ ਦੋਨੋਂ ਵੈਪਨ ਵੀ ਰਿਕਵਰ ਹੋ ਗਏ ਔਰ ਇਹ ਤਿੰਨੋਂ ਮੁਲਜ਼ਮ ਫੜ ਲਏ ਗਏ।
ਸਰ, ਜਿਹੜੀ ਨਿੱਜੀ ਰੰਜਿਸ਼ ਰੱਖੀ ਗਈ ਸੀ, ਸੀਸੀਟੀਵੀ ਜਿਹੜੀ ਵਾਇਰਲ ਹੋ ਰਹੀ ਸੀ, ਔਰ ਕੋਈ ਹੋਰ ਵੀ ਹਥਿਆਰ ਇਹਨਾਂ ਕੋਲ ਬਰਾਮਦ ਹੋਇਆ ਉਸ ਤੋਂ ਇਲਾਵਾ?
ਨਹੀਂ, ਇਹ ਦੋ ਹੀ ਵੈਪਨ ਸੀਗੇ। ਸੀਸੀਟੀਵੀ 'ਚ ਵੀ ਦੋ ਹੀ ਵੈਪਨ ਸੀ ਔਰ ਜਿਹੜੀ ਸਾਡੀ ਗਨ ਹਾਊਸ ਵਾਲੀ ਰੋਬਰੀ ਹੈ ਜਾਂ ਚੋਰੀ ਹੈ, ਉਹ ਵੀ ਪੂਰੀ ਦੇ ਪੂਰੇ ਸਾਰੇ ਜਿੰਨੇ ਵੈਪਨ ਗਏ ਸੀ, ਉਹ ਸਾਰੇ ਦੇ ਸਾਰੇ ਅਕਾਊਂਟ ਫੋਰ ਹੋ ਗਏ।
ਜਿਹੜੇ ਬਾਈ ਤੇਈ ਵੈਪਨ ਸੀ, ਉਹ ਪੂਰੇ ਟਰੇਸ ਹੋ ਗਏ?
ਹਾਂ, ਉਹ ਸਾਰੇ ਟਰੇਸ।
ਸਰ, ਇਹਨਾਂ ਨੂੰ ਕਾਬੂ ਕਿੱਦਾਂ ਕੀਤਾ ਗਿਆ?
ਇਹ ਇਨਫੋਰਮੇਸ਼ਨ ਸੀਗੀ ਜੀ ਜਿੱਥੇ ਬੈਠੇ ਸੀ।